Saadi Kheti YouTube channel ਉੱਪਰ ਆਪ ਸਭ ਦਾ ਸਵਾਗਤ ਹੈ ਜੀ। ਅੱਜ ਹੈ 28 ਸਤੰਬਰ 2025। ਅੱਜ ਦਾ ਦਿਨ ਸਾਡੇ ਲਈ ਇੱਕ ਇਤਿਹਾਸਕ ਦਿਨ ਵੀ ਹੈ, ਕਿਉਂਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਅੱਜ ਜਨਮ ਦਿਨ ਹੈ। ਇਹਨਾਂ ਸ਼ਹੀਦਾਂ ਦੀਆਂ ਲਾਸਾਨੀ ਕੁਰਬਾਨੀਆਂ ਕਰਕੇ ਹੀ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਰਦਾਰ ਭਗਤ ਸਿੰਘ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਇਹ ਜੋ ਵੀਡੀਓ ਅੱਜ ਬਣਾਈ ਜਾ ਰਹੀ ਹੈ, ਇਸ ਦੇ ਵਿੱਚ ਹੱਥੀਂ Baby Corn ਦੀ ਲਵਾਈ ਕੀਤੀ ਜਾ ਰਹੀ ਹੈ, Baby Corn ਦੀ ਬਿਜਾਈ ਕੀਤੀ ਜਾ ਰਹੀ ਹੈ। ਬੈੱਡ ਆਪਾਂ ਪਹਿਲਾਂ ਬਣਾ ਲਏ ਸੀ, ਖਾਦਾਂ ਇਹਦੇ ਵਿੱਚ ਪਹਿਲਾਂ ਪੈ ਚੁੱਕੀਆਂ ਨੇ। DAP ਦੀ ਕਿੱਲਤ ਹੈ ਜੀ, ਇਹਦੇ ਥਾਂ ਤੇ ਆਪਾਂ TSP, triple super phosphate ਵਰਤੀ ਹੈ 50 ਕਿਲੋ ਕਿੱਲੇ ਦੀ। ਉਹ ਖਾਦ ਡਰਿਲ ਕੀਤੀ ਹੈ ਤੇ ਜ਼ਿੰਕ, ਪੋਟਾਸ਼, ਯੂਰੀਆ ਇਹਨਾਂ ਨੂੰ ਥੱਲੇ ਛਿੱਟਾ ਦਿੱਤਾ ਸੀ ਬੈੱਡ ਬਣਾਉਣ ਤੋਂ ਪਹਿਲਾਂ। Baby Corn ਮੱਕੀ ਦੀ ਇੱਕ ਕਿਸਮ ਹੈ, ਜਿਹੜੀ 75-80 ਦਿਨਾਂ ਦੇ ਵਿੱਚ ਜ਼ਮੀਨ ਵਿਹਲੀ ਕਰ ਦਿੰਦੀ ਹੈ। ਇਹ ਜਦੋਂ ਹੀ ਫਸਲ ਨਸਾਰਾ ਲੈਂਦੀ ਹੈ, ਜਦੋਂ 5-6 ਇੰਚ ਦਾ ਫਰੂਟ ਹੋ ਜਾਂਦਾ ਹੈ, ਉਦੋਂ ਇਹਦੀ ਤੁੜਾਈ ਹੋ ਜਾਂਦੀ ਹੈ। ਇਹ ਜ਼ਿਆਦਾ ਵਿਦੇਸ਼ਾਂ ਨੂੰ ਭੇਜੀ ਜਾਂਦੀ ਹੈ ਜਾਂ ਸ਼ਹਿਰਾਂ ਦੇ ਵਿੱਚ, ਹੋਟਲਾਂ ਦੇ ਵਿੱਚ ਇਹਨੂੰ ਸਲਾਦ ਦੇ ਤੌਰ ਤੇ ਵੀ ਵਰਤਿਆ ਜਾਂਦਾ ਹੈ। ਇਹਨੂੰ ਪੀਜ਼ੇ, ਬਰਗਰ ਵਗੈਰਾ ਜੋ ਫਾਸਟ ਫੂਡ ਬਣਦੇ ਆ, ਉਹਨਾਂ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਤਾਂ ਆਪਣਾ ਇੱਕ ਪ੍ਰਾਈਵੇਟ ਕੰਪਨੀ ਨਾਲ ਜਿਹੜਾ ਹੈ ਕਰਾਰ ਹੋਇਆ ਹੋਇਆ ਹੈ, ਜਿਨ੍ਹਾਂ ਨੇ ਆਪਾਂ ਤੋਂ ਇਹ ਵਾਪਸ ਲੈਣੀ ਹੈ, ਬੀਜ ਵੀ ਉਹਨਾਂ ਨੇ ਦਿੱਤਾ ਹੈ। ਫਰੂਟ ਦੀ ਕੁਆਲਿਟੀ ਦੇ ਹਿਸਾਬ ਨਾਲ ਇਹਦਾ ਰੇਟ ਹੁੰਦਾ ਹੈ। 60 ਤੋਂ 65 ਦਿਨਾਂ ਦੇ ਵਿੱਚ ਇਹਦੀ ਤੁੜਾਈ ਸ਼ੁਰੂ ਹੋ ਜਾਂਦੀ ਹੈ ਤੇ ਦੋ ਤਿੰਨ ਕਿਸ਼ਤਾਂ ਦੇ ਵਿੱਚ ਇਹਦੀ ਤੁੜਾਈ ਹੁੰਦੀ ਹੈ। ਤੇ ਉਸ ਤੋਂ ਬਾਅਦ ਫਿਰ ਜ਼ਮੀਨ ਵਿਹਲੀ ਕਰਨ ਵਾਸਤੇ ਜਿਹੜੇ ਬਾਕੀ ਟਾਂਡੇ ਬਚ ਜਾਂਦੇ ਆ ਮੱਕੀ ਦੇ, ਉਹ ਵੱਢ ਕੇ ਉਹ ਵੱਖਰੇ ਤੌਰ ਤੇ ਵਿਕ ਜਾਂਦੇ ਹੈ। ਤੇ ਇਸ ਤਰ੍ਹਾਂ 80 ਕੁ ਦਿਨਾਂ ਦੇ ਵਿੱਚ ਵਿੱਚ ਇਹ ਜਿਹੜੀ ਫਸਲ ਹੈਗੀ ਹੈ, ਜ਼ਮੀਨ ਵਿਹਲੀ ਕਰ ਦਿੰਦੀ ਹੈ। ਇਹਦਾ ਝਾੜ ਵੈਸੇ ਤਾਂ ਦੇਖੋ ਜੀ, ਕੋਈ ਵੀ ਫਸਲ ਹੈ, ਕੁਦਰਤ ਦੇ ਸਹਾਰੇ ਹੈ, ਪਰ ਜੋ ਅਨੁਮਾਨ ਕੀਤਾ ਜਾਂਦਾ ਹੈ ਵੀ 40 ਤੋਂ 50 ਕੁਇੰਟਲ ਪਰ ਏਕੜ ਹੋ ਜਾਂਦੀ ਹੈ, ਜੇ ਫਸਲ ਵਧੀਆ ਹੋਵੇ, ਕੁਦਰਤ ਸਾਥ ਦੇਵੇ, ਚੰਗੀ ਮਿਹਨਤ ਕੀਤੀ ਹੋਵੇ, ਚੰਗੀ ਜ਼ਮੀਨ ਹੋਵੇ, ਤਾਂ 4 ਤੋਂ 5 ਟਨ ਕਿੱਲੇ ਦੇ ਵਿੱਚ ਹੋ ਜਾਂਦੀ ਹੈ ਤੇ 10 ਤੋਂ 12 ਰੁਪਏ ਦਾ ਇਹਦਾ ਰੇਟ ਮਿਲ ਜਾਂਦਾ ਹੈ। ਤੇ ਟਾਂਡਿਆਂ ਦੀ ਜਿਹੜੀ ਹੈਗੀ ਹੈ ਆਮਦਨ, ਉਹ ਇਸ ਤੋਂ ਵੱਖਰੀ ਹੈ। ਬਾਕੀ ਜੋ ਵੀ ਇਹਦਾ ਰਿਜ਼ਲਟ ਆਊਗਾ, ਜਦੋਂ ਫਸਲ ਇਹ ਮੁਕੰਮਲ ਹੋ ਗਈ, ਆਪਾਂ ਉਦੋਂ ਤੁਹਾਡੇ ਨਾਲ ਉਸ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਵੀਡੀਓ ਨੂੰ ਦੇਖਣ ਲਈ ਸਭ ਦਾ ਬਹੁਤ ਬਹੁਤ ਧੰਨਵਾਦ ਜੀ।